ਲੋ ਜੀ, ਕੁਲਚੇ ਬਹੁਤ ਗਰਮ ਨੇ, ਜੀਭ ਫੂਕੀ। ਕੁਲਚੇ ਖਾਣ ਲੱਗਿਆ। ਤਵੇ ਵਾਲਾ ਕੁਲਚਾ ਬਹੁਤ ਘੈਂਟ ਬਣਾਉਂਦਾ ਬਾਈ, ਨਾਲ ਸਬਜ਼ੀ ਹੁੰਦੀ ਹੈ। ਕਿੰਨੇ ਦਾ ਵੀਰੇ?
तीस रुपए दो है।
ਹੈਂ?
तीस का दो है।
ਤੀਹ ਦੇ ਦੋ ਕਰਤੇ, ਪਹਿਲਾਂ ਵੀਹ ਦੇ ਦੀ ਹਨਾ। ਲੋ ਜੀ, ਤੀਹ ਰੁਪਏ ਦੇ ਦੋ ਕਰਤੇ, ਰੇਟ ਵੱਧ ਗਿਆ ਕੁਲਚਿਆਂ ਦਾ ਬਹੁਤ। ਚਲੋ ਮਹਿੰਗਾਈ ਹੋ ਗਈ ਨਾ ਕਿ ਨਹੀਂ? ਬਣਾ ਦੋ। ਸਬਜ਼ੀ ਗਰਮ ਹੈ ਨਾ ਵੀਰੇ? ਲੋ ਜੀ, ਸਬਜ਼ੀ ਵੀ ਗਰਮ ਹੈ। ਲੋ ਜੀ, ਆ ਉਰੇ ਖੜਿਆ ਬਾਈ ਦੀ ਲੋਕੇਸ਼ਨ ਹੈਗੀ ਆ, ਕਿਉਂਕਿ ਇਹਨਾਂ ਦਾ ਕੋਈ ਲੋਕੇਸ਼ਨ ਨਹੀਂ ਹੁੰਦੀ ਆਪਣਾ ਹਨਾ। ਪੱਕਾ ਤਾਂ ਨਹੀਂ ਖੜਦੇ ਉਰੇ?
ਪੱਕਾ।
ਪੱਕਾ ਹੀ ਠੀਕ ਹੈ। ਕਿੱਥੇ ਆਪਣੀ ਲੋਕੇਸ਼ਨ ਦੱਸਿਓ ਮਾੜਾ ਜਿਹਾ, ਵੀਡੀਓ ਬਣ ਰਹੀ ਹੈ। बोलो, कहाँ पे हो आप, कहाँ पे खड़ते?
कचहरी पे।
कचहरी पे, ठीक है। पूरा एड्रेस बता दो।
पूरा मथुरा कॉलोनी।
है जी?
मथुरा कॉलोनी से आते हैं।
ਮਥੁਰਾ ਕਲੋਨੀ ਤੋਂ ਆਉਂਦੇ ਨੇ ਤੇ ਉਰੇ ਆ ਕੇ ਖੜਦੇ ਆ ਨਾ।
हाँ जी।
ਠੀਕ ਹੈ। ਲੋ ਜੀ, ਮੱਖਣ ਲਾ ਰਿਹਾ ਕੁਲਚਿਆਂ ਨੂੰ, ਹੋ ਰਿਹਾ ਤਿਆਰ। ਕਿੰਨੇ ਸਾਲ ਹੋ ਗਏ ਇਸ ਲਾਈਨ 'ਚ?
पंद्रह साल।
ਪੰਦਰਾਂ ਸਾਲ ਹੋ ਗਏ ਜੀ ਇਹਨਾਂ ਨੂੰ ਇਸ ਲਾਈਨ 'ਚ, ਤੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਨੇ ਇਹ ਕੁਲਚੇ। ਤੀਹ ਰੁਪਏ ਦੇ ਦੋ ਕੁਲਚੇ ਦੋਸਤੋ, ਤੁਹਾਨੂੰ ਹੋਰ ਕਿਤੇ ਨਹੀਂ ਮਿਲਣਗੇ ਤੀਹ ਰੁਪਏ ਦੇ ਦੋ ਕੁਲਚੇ। ਅੰਮ੍ਰਿਤਸਰ ਚਲੇ ਜਾਓ, ਪੰਜਾਹ ਤੋਂ ਘੱਟ ਕੋਈ ਗੱਲ ਨਹੀਂ ਕਰਦਾ। ਲੋ ਜੀ, ਸਬਜ਼ੀ ਪਾ ਰਹੇ ਨੇ, ਪੂਰੀ ਹੈ ਤਿਆਰ। ਹਰੀਆਂ ਮਿਰਚਾਂ ਪਾ ਦੀ ਹੈ ਵੀਰੇ, ਹਰ ਪਿਆਜ਼ ਵੀ ਪਾ ਦੇਣਾ, ਹਰੀਆਂ ਮਿਰਚਾਂ ਵੀ। ਲੋ ਜੀ, ਪਿਆਜ਼ ਤੇ ਹਰੀਆਂ। ਲੋ ਜੀ, ਕੁਲਚੇ ਬਹੁਤ ਗਰਮ ਨੇ, ਜੀਭ ਫੂਕੀ। ਵੈਸੇ ਹੌਲੀ ਖਾਣੇ ਚਾਹੀਦੇ ਆ, ਪਰ ਜਲਦੀ ਜਲਦੀ ਚ ਕਈ ਵਾਰ ਬੰਦਾ ਖਾ ਲੈਂਦਾ ਨਾ।
ਦੂਜੇ ਨਹੀਂ ਰੋਟੀ, ਦੂਜੇ ਨਹੀਂ ਗਏ।
ਕੁਲਚੇ ਹੋ ਗਏ ਬਿਲਕੁਲ ਰੈਡੀ, ਹੁਣ ਅਸੀਂ ਖਾਵਾਂਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਦੋਸਤੋ। ਲੋ ਜੀ, ਕੁਲਚੇ ਆ ਦੇਖੋ, ਸਬਜ਼ੀ ਬਹੁਤ ਘੈਂਟ ਲੱਗ ਰਹੀ ਹੈ ਦੇਖਣ ਚ ਤੇ ਬਾਈ ਵੀ ਬਹੁਤ ਘੈਂਟ ਹੈ। ਪਟਿਆਲੇ ਡਿਸਟ੍ਰਿਕਟ ਕੋਰਟ ਹੈ ਜਿਹੜਾ, ਕੋਟ ਕੋ ਕੋਟ ਕਹਿੰਦੇ ਆ ਜਿਹਨੂੰ ਕੋਟ, ਉਹ ਪੈਂਟ ਕੋਟ ਵਾਲਾ ਕੋਟ ਨਹੀਂ। ਇਹ ਆਪਣਾ ਤਿਆਰ ਹੈ ਕੁਲਚੇ ਗਰਮਾ ਗਰਮ। ਨਿੰਬੂ, ਲੋ ਜੀ, ਬੀਜ ਗਿਰ ਗਏ ਯਾਰ। ਨਿੰਬੂ ਚੌਮਾ ਚਮਚੇ ਨਾਲ ਕੱਢ ਲੂ।
वो निकाल देंगे।
ਲੋ ਜੀ, ਪਿਆਜ਼ ਆ ਰਹੇ ਆ ਹੁਣ, ਮਸਾਲਾ ਪਾ ਦੀ ਹੈ ਵੀਰੇ। ਲੈ ਹੁਣ ਤਾਂ ਬੀਜ ਵੀ ਵਿੱਚ ਹੀ ਜਾਣਗੇ। ਸਬਜ਼ੀ ਬਹੁਤ ਘੈਂਟ ਹੈ। ਚਲੋ ਜੀ ਫਿਰ, ਓਕੇ।